ਪੰਜਾਬ ਹਰਿਆਣਾ ਹਾਈਕੋਰਟ ਨੇ ਭਗਵੰਤ ਮਾਨ ਸਰਕਾਰ ਦੀ ਲੈਂਡ ਪੂਲਿੰਗ ਨੀਤੀ ਉੱਤੇ ਰੋਕ ਲਗਾ ਦਿੱਤੀ ਹੈ। ਹਾਈ ਕੋਰਟ ਦਾ ਇਹ ਫੈਸਲਾ ਪੰਜਾਬ ਸਰਕਾਰ ਲਈ ਇੱਕ ਵੱਡਾ ਝਟਕਾ ਹੈ, ਕਿਉਂਕਿ ਸੂਬਾ ਸਰਕਾਰ ਲੈਂਡ ਪੂਲਿੰਗ ਨੀਤੀ ਤੇ ਕਿਸਾਨ ਹਿਤੈਸ਼ੀ ਹੋਣ ਦਾ ਪ੍ਰਚਾਰ ਕਰ ਰਹੀ ਸੀ। ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਲੈਂਡ ਪੂਲਿੰਗ ਨੀਤੀ ਦੇ ਸਬੰਧ ਵਿੱਚ ਚਾਰ ਹਫ਼ਤਿਆਂ ਦੇ ਅੰਦਰ ਆਪਣਾ ਜਵਾਬ ਦਾਖਲ ਕਰਨ ਲਈ ਆਖਿਆ ਹੈ। ਸੁਣਵਾਈ ਦੌਰਾਨ ਅਦਾਲਤ ਨੇ ਦੋ ਮਹੱਤਵਪੂਰਨ ਸਵਾਲ ਉਠਾਏ ਨੇ। ਪਹਿਲਾ ਸਵਾਲ ਇਹ ਸੀ ਕਿ ਇਸ ਨੀਤੀ ਲਈ ਐਨਵਾਇਰਮੈਂਟਲ ਅਸੈਸਮੈਂਟ ਸਟੱਡੀ ਕਰਵਾਇਆ ਗਿਆ ਹੈ। ਦੂਜਾ ਸਵਾਲ ਇਹ ਸੀ ਕਿ ਭੂਮੀਹੀਨ ਮਜ਼ਦੂਰਾਂ ਅਤੇ ਜ਼ਮੀਨ ਤੇ ਨਿਰਭਰ ਹੋਰ ਲੋਕਾਂ ਦੀ ਰੋਜ਼ੀ ਰੋਟੀ ਲਈ ਕੀ ਪ੍ਰਬੰਧ ਕੀਤੇ ਗਏ ਨੇ।
ਹੀਅਰਿੰਗ ਦੇ ਦੌਰਾਨ ਮਾਣਯੋਗ ਅਦਾਲਤ ਵਿੱਚ ਇੱਕ ਮੁੱਦਾ ਉੱਠਿਆ, ਜਿਹਦੇ ਵਿੱਚ ਆਨਰੇਬਲ ਸੁਪਰੀਮ ਕੋਰਟ ਦੀ ਸਾਲ ਦੋ ਹਜ਼ਾਰ ਤੀਹ ਦੀ ਇੱਕ ਜੱਜਮੈਂਟ ਦਾ ਜ਼ਿਕਰ ਦਿੱਤਾ ਗਿਆ, ਜਿਸ ਦੇ ਵਿੱਚ ਇਹ ਕਿਹਾ ਗਿਆ ਵੀ ਕੋਈ ਵੀ ਪਾਲਿਸੀ ਬਣਾਉਣ ਤੋਂ ਪਹਿਲਾਂ, ਚਾਹੇ ਸੈਂਟਰ ਗਵਰਨਮੈਂਟ ਆ, ਚਾਹੇ ਸਟੇਟ ਗਵਰਨਮੈਂਟ ਆ, ਸਭ ਤੋਂ ਪਹਿਲਾਂ ਉਸ ਜਗ੍ਹਾ ਦੀ ਐਨਵਾਇਰਮੈਂਟ ਅਸੈਸਮੈਂਟ ਉਹ ਕਰੇਗੀ, ਇੰਪੈਕਟ ਕੀ ਹੋਏਗਾ। ਤੇ ਇਸ ਕੇਸ ਦੇ ਵਿੱਚ ਨਾ ਤਾਂ ਸੋਸ਼ਲ ਇੰਪੈਕਟ ਅਸੈਸਮੈਂਟ ਸੀਗੀ, ਨਾ ਇਸ ਕੇਸ ਦੇ ਵਿੱਚ ਕੋਈ ਸੈਕਸ਼ਨ ਦਸ ਜਿਹੜਾ ਮਲਟੀ ਕ੍ਰੌਪ ਏਰੀਆ ਨੂੰ ਤੁਸੀਂ ਐਕਵਾਇਰ ਕਰਨਾ ਉਹਦੀ ਕੋਈ ਅਸੈਸਮੈਂਟ ਕੀਤੀ ਗਈ ਸੀ, ਤੇ ਨਾ ਹੀ ਇਹਦੇ ਵਿੱਚ ਕੋਈ ਐਨਵਾਇਰਮੈਂਟ ਰਿਲੇਟਡ ਕੋਈ ਅਸੈਸਮੈਂਟ ਕੀਤੀ ਗਈ ਸੀ। ਇਸ ਤੋਂ ਬਿਨਾਂ ਸੰਵਿਧਾਨ ਦੀਆਂ ਬਹੁਤ ਜਿਹੜੇ ਆਰਟੀਕਲ ਨੇ ਉਹਨਾਂ ਦੀ ਵੀ ਇਹਦੇ ਵਿੱਚ ਉਲੰਘਣਾ ਸੀ, ਜਿਹਦੇ ਵਿੱਚ ਕਾਫੀ ਖਾਮੀਆਂ ਦੇਖਦੇ ਹੋਏ ਮਾਣਯੋਗ ਅਦਾਲਤ ਨੇ ਇੰਟਰਮ ਸਟੇ ਗ੍ਰਾਂਟ ਕਰ ਦਿੱਤਾ ਵੀ ਇਹ ਪਾਲਿਸੀ ਨੂੰ ਸਟੇ ਕਰ ਦਿੱਤਾ ਗਿਆ ਤੇ ਇਹਨਾਂ ਨੂੰ ਚਾਰ ਹਫ਼ਤੇ ਦਾ ਸਮਾਂ ਦਿੱਤਾ ਗਿਆ ਵੀ ਪ੍ਰੋਪਰ ਰਿਪਲਾਈ ਫਾਈਲ ਕਰੋ ਤੇ ਇਹ ਸਾਰੀ ਚੀਜ਼ਾਂ ਦਾ ਜਵਾਬ ਦਿਓ।
Only to the environment policy but to the R F C T L A R R Act ਦੋ ਹਜ਼ਾਰ ਤੇਰਾਂ, ਜਿਹਦਾ ਸੈਕਸ਼ਨ ਇੱਕ ਸੌ ਸੱਤ ਇਹ ਕਲੈਰੀਫਾਈ ਕਰਦਾ ਹੈ ਕਿ ਸਟੇਟ ਕੋਈ ਪਾਲਿਸੀ ਬਣਾ ਸਕਦੀ ਹੈ, ਕਿਉਂਕਿ ਲੈਂਡ ਜਿਹੜਾ ਹੈ ਉਹ ਸਟੇਟ ਦਾ ਸਬਜੈਕਟ ਹੈ। ਸੈਵਨਥ ਸ਼ਡਿਊਲ ਦੇ ਵਿੱਚ ਸੈਕੰਡ ਜਿਹੜੀ ਐਂ- ਮ- ਮਤਲਬ ਸੈਕੰਡ ਐਂਟਰੀ ਦੇ ਲਿਸਟ ਦੇ ਵਿੱਚ ਸਟੇਟ ਦਾ ਵਿਸ਼ਾ ਹੈ। ਪਰ ਸਟੇਟ ਕਿਹੜੀ ਪਾਲਿਸੀ ਬਣਾ ਸਕਦੀ ਹੈ? ਜਿਹੜੀ ਲੈਂਡ ਐਕੁਜੀਸ਼ਨ ਐਕਟ, ਜਿਹੜਾ R F C T L A R R Act ਤੋਂ ਜ਼ਿਆਦਾ ਕੰਪਨਸੇਸ਼ਨ ਦਿੰਦੀ ਹੋਵੇ। ਇਸ ਪਾਲਿਸੀ ਦੇ ਵਿੱਚ ਮਾਸ ਡਿਸਪਲੇਸਮੈਂਟ ਹੋ ਰਹੀ ਹੈ। ਜਿਹੜੀ ਐਗਰੀਕਲਚਰ ਲੈਂਡ ਮਲਟੀ ਕ੍ਰੌਪ, ਮੇਰੇ ਵਾਲੇ ਕੇਸਾਂ ਬਾਲਿਓ ਪਿੰਡ ਦੇ ਵਿੱਚ ਢਾਈ ਸੌ ਏਕੜ ਦੇ ਢਾਈ ਸੌ ਮਾਲਕ ਇੱਥੇ ਖੜੇ ਹੋਏ ਨੇ, ਜਿਹੜੇ ਉਹ ਕਹਿ ਰਹੇ ਨੇ ਕਿ ਵੀ ਅਸੀਂ ਪ੍ਰਾਪਰਟੀ ਨਹੀਂ ਦੇਣੀ ਆਪਣੀ, ਸਾਨੂੰ ਜਾਨ ਤੋਂ ਵੀ ਪਿਆਰੀ ਹੈ। ਮਲਟੀ ਕ੍ਰੌਪ ਲੈਂਡ ਸੈਕਸ਼ਨ ਦਸ ਦੇ ਵਿੱਚ ਅਕਵਾਇਰ ਨਹੀਂ ਕੀਤੀ ਜਾ ਸਕਦੀ। ਸੋ ਇਹ ਸਾਰੀ ਵਾਇਲੇਸ਼ਨਸ ਕਰਕੇ ਪਾਲਿਸੀ ਲੈ ਕੇ ਆਈ ਸੀ ਗਵਰਨਮੈਂਟ ਔਰ ਕੋਰਟ ਨੇ ਆਪਰੇਸ਼ਨ ਇਹਦਾ ਸਟੇ ਕੀਤਾ। ਗ੍ਰਾਮ ਸਭਾ ਦਾ ਮਤਾ ਵੀ ਹੈ, ਗ੍ਰਾਮ ਸਭਾ ਨੇ ਮਤਾ ਪਾਸ ਕਰਤਾ ਕਿ ਅਸੀਂ ਨਹੀਂ ਪ੍ਰਾਪਰਟੀ ਦੇਣੀ ਆਪਣੀ, ਤੇ ਉਸ ਦੇ ਬਾਵਜੂਦ ਵੀ ਮ, ਜਿਹੜੇ ਆਫੀਸਰਸ ਸੀ ਪੰਜਾਬ ਗਵਰਨਮੈਂਟ ਦੇ, ਉਹ ਆ ਕੇ ਉਹਨਾਂ ਨੂੰ, ਲੈਂਡ ਓਨਰਸ ਨੂੰ ਮਤਲਬ ਪ੍ਰੈਸ਼ਰਾਈਜ਼ ਕਰਦੇ ਰਹੇ ਕਿ ਤੁਸੀਂ ਆਪਣੀ ਕੰਸੈਂਟ ਦਿਓ। ਉਹ ਬੜਾ ਡਿਟੇਲਡ ਅਸੀਂ ਉਹਦੇ ਵਿੱਚ ਮੰਗ ਕੀਤੀ ਹੈ।